ਪਾਕਿਸਤਾਨ ਭੇਜਣ ਲਈ ਸਰਬਜੀਤ ਕੌਰ ਦੀ ਗਵਾਹੀ ਭਰਨ ਵਾਲਾ ਸਾਬਕਾ ਨੰਬਰਦਾਰ ਆਇਆ ਕੈਮਰੇ ਸਾਹਮਣੇ, ਖੋਲ੍ਹ ਦਿੱਤੀਆਂ ਪਰਤਾਂ, ਹੋਏ ਵੱਡੇ ਖੁਲਾਸੇ। ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਰਬਜੀਤ ਕੌਰ ਪੰਜਾਬ ਦੇ ਕਪੂਰਥਲੇ ਦੇ ਪਿੰਡ ਅਮਾਨੀਪੁਰ ਦੀ ਪਾਕਿਸਤਾਨ ਗਈ ਸਰਬਜੀਤ ਕੌਰ ਦੇ ਮਾਮਲੇ ਵਿੱਚ ਗਵਾਹੀ ਭਰਨ ਵਾਲਾ ਸਾਬਕਾ ਨੰਬਰਦਾਰ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਹਨ। ਸਾਬਕਾ ਨੰਬਰਦਾਰ ਅਰਜਨ ਸਿੰਘ ਨੇ ਕਿਹਾ ਕਿ ਸਰਬਜੀਤ ਮੇਰੇ ਕੋਲ ਫਾਰਮ ਲੈ ਕੇ ਆਈ ਸੀ, ਕਹਿੰਦੀ ਸੀ ਕਿ ਮੈਂ ਪਾਕਿਸਤਾਨ ਜਾਣਾ ਹੈ ਦਰਸ਼ਨ ਕਰਨ ਲਈ ਤੇ ਤੁਸੀਂ ਦਸਤਖਤ ਕਰ ਦਿਓ, ਤਾਂ ਮੈਂ ਦਸਤਖਤ ਕਰ ਦਿੱਤੇ। ਨੰਬਰਦਾਰ ਨੇ ਕਿਹਾ ਕਿ ਪਿਛਲੇ ਸਾਲ ਉਹ ਸਾਡੇ ਨਾਲ ਕਰਤਾਰਪੁਰ ਵੀ ਗਈ ਸੀ, ਉੱਥੇ ਅਸੀਂ ਤਿੰਨ ਘੰਟੇ ਰੁਕੇ ਸੀ, ਉੱਥੇ ਉਸ ਨੂੰ ਕੋਈ ਬੰਦਾ ਨਹੀਂ ਮਿਲਿਆ, ਉਸ ਕੋਲ ਪਾਸਪੋਰਟ ਵੀ ਸੀ। ਉਸਨੇ ਕਿਹਾ ਕਿ ਸਾਬਕਾ ਨੰਬਰਦਾਰ ਹੋਣ ਕਰਕੇ ਉਸਨੇ ਮੇਰੇ ਕੋਲੋਂ ਦਸਤਖਤ ਕਰਵਾਏ ਸਨ, ਉਸ ਦੀ ਕੋਈ ਮਾੜੀ ਹਰਕਤ ਵੀ ਨਹੀਂ ਦੇਖੀ ਸੀ, ਨਾ ਹੀ ਉਸ ਦਾ ਕੋਈ ਪਿੰਡ ਵਿੱਚ ਕੋਈ ਕੇਸ ਆਇਆ, ਨਾ ਹੀ ਉਸ ਦੀ ਕਦੇ ਕੋਈ ਜ਼ਮਾਨਤ ਨਹੀਂ ਦਿੱਤੀ। ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ ਕਿ ਇਹ ਗਲਤ ਜਨਾਨੀ ਹੈ। ਉਸਨੇ ਦੱਸਿਆ ਕਿ ਉਸ ਦੇ ਪਤੀ ਦੀ ਚਾਲੀ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਉਸ ਦੇ ਪਰਿਵਾਰ ਵਿੱਚ ਦੋ ਮੁੰਡੇ ਹਨ ਜੋ ਕਿ ਵਿਆਹੇ ਹੋਏ ਹਨ ਤੇ ਉਸ ਦੀਆਂ ਪੋਤਰੀਆਂ ਵੀ ਹਨ। ਕੋਠੀ, ਟਰੈਕਟਰ, ਟਰੈਲੀ, ਜ਼ਮੀਨ ਸਭ ਕੁਝ ਹੈ। ਉਸਨੇ ਕਿਹਾ ਕਿ ਅਸੀਂ ਤਾਂ ਉਸ ਨੂੰ ਚੰਗੇ ਪਾਸੇ ਤੋਰਿਆ ਸੀ ਕਿ ਜਾ ਕੇ ਦਰਸ਼ਨ ਕਰਕੇ ਆਵੇਗੀ, ਅਸੀਂ ਰੋਕ ਨਹੀਂ ਮਾਰੀ। ਦੱਸ ਦਈਏ ਕਿ ਭਾਰਤੀ ਇਮੀਗ੍ਰੇਸ਼ਨ ਰਿਕਾਰਡਾਂ ਅਨੁਸਾਰ ਸਰਬਜੀਤ ਕੌਰ ਚਾਰ ਨਵੰਬਰ ਨੂੰ ਅਟਾਰੀ ਸਰਹੱਦ ਰਾਹੀਂ ਉੱਨੀ ਸੌ ਬੱਤੀ ਸ਼ਰਧਾਲੂਆਂ ਦੇ ਸਮੂਹ ਜਥੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁਰਬ ਪ੍ਰਕਾਸ਼ ਨੂੰ ਮਨਾਉਣ ਲਈ ਪਾਕਿਸਤਾਨ ਗਈ ਸੀ। ਹਾਲਾਂਕਿ ਇਹ ਜਾਣਕਾਰੀ ਉਦੋਂ ਸਾਹਮਣੇ ਆਈ ਜਦੋਂ ਆਖਰੀ ਜਥਾ ਦਸ ਦਿਨਾਂ ਦੀ ਯਾਤਰਾ ਤੇ ਪਾਕਿਸਤਾਨ ਦੇ ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨਾਂ ਤੋਂ ਬਾਅਦ ਭਾਰਤ ਪਹੁੰਚਿਆ। ਹੁਣ ਤੱਕ ਉੱਨੀ ਸੌ ਬਾਈ ਸ਼ਰਧਾਲੂ ਆਪਣੇ ਵਤਨ ਵਾਪਸ ਪਰਤ ਚੁੱਕੇ ਹਨ, ਪਰ ਔਰਤ ਸਰਬਜੀਤ ਕੌਰ ਘਰ ਵਾਪਸ ਨਹੀਂ ਆਈ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਔਰਤ ਨੇ ਚਾਰ ਨਵੰਬਰ ਨੂੰ ਜਥੇ ਵਿੱਚ ਸ਼ਾਮਲ ਹੋਣ ਅਤੇ ਪਾਕਿਸਤਾਨ ਦੀ ਯਾਤਰਾ ਕਰਨ ਵੇਲੇ ਪਾਕਿਸਤਾਨੀ ਇਮੀਗ੍ਰੇਸ਼ਨ ਦਫ਼ਤਰ ਵਿੱਚ ਭਰੇ ਗਏ ਫਾਰਮ ਵਿੱਚ ਆਪਣੀ ਮੁੱਢਲੀ ਜਾਣਕਾਰੀ ਅਧੂਰੀ ਛੱਡ ਦਿੱਤੀ ਸੀ ਅਤੇ ਆਪਣੀ ਨੈਸ਼ਨੈਲਿਟੀ ਜਾਂ ਪਾਸਪੋਰਟ ਨੰਬਰ ਨਹੀਂ ਦਿੱਤਾ ਸੀ। ਬਾਅਦ ਵਿੱਚ ਖੁਲਾਸਾ ਹੋਇਆ ਕਿ ਉਸਨੇ ਪਾਕਿਸਤਾਨ ਵਿੱਚ ਨਾਂ ਬਦਲ ਕੇ ਨਿਕਾਹ ਕਰਵਾ ਲਿਆ ਹੈ। ਉਸ ਦਾ ਨਿਕਾਹ ਤੋਂ ਬਾਅਦ ਨਾਂ ਵੀ ਬਦਲ ਕੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਰੱਖ ਦਿੱਤਾ ਗਿਆ ਹੈ। ਨਿਕਾਹ ਦਾ ਸਰਟੀਫਿਕੇਟ ਉਸ ਨੂੰ ਪਾਕਿਸਤਾਨ ਦੀ ਇੱਕ ਮਸਜਿਦ ਵੱਲੋਂ ਦਿੱਤਾ ਗਿਆ ਹੈ, ਜਿੱਥੇ ਉਸ ਦਾ ਨਿਕਾਹ ਹੋਇਆ ਸੀ। ਜਾਣਕਾਰੀ ਮੁਤਾਬਿਕ ਸਰਬਜੀਤ ਕੌਰ ਤੇ ਪੰਜਾਬ 'ਚ ਕਈ ਮੁਕੱਦਮੇ ਦਰਜ ਸਨ, ਪਰ ਫਿਰ ਵੀ ਉਸ ਦੀ ਕੋਈ ਵੀ ਇਨਕੁਆਇਰੀ ਨਹੀਂ ਹੋਈ। ਜੇਕਰ ਕਿਤੇ ਦਾ ਵੀ ਵੀਜ਼ਾ ਲੱਗਦਾ ਹੈ ਤਾਂ ਪਹਿਲਾਂ ਪਾਸਪੋਰਟ ਵੇਲੇ ਵੀ ਉਸ ਦੀ ਇਨਕੁਆਇਰੀ ਕੀਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਪਾਸਪੋਰਟ ਬਣਦਾ ਹੈ। ਜੇਕਰ ਪਾਸਪੋਰਟ ਬਣ ਵੀ ਜਾਵੇ ਦੋ ਨੰਬਰ ਦੇ ਵਿੱਚ, ਪਰ ਫਿਰ ਜਦੋਂ ਵੀਜ਼ਾ ਲੱਗਦਾ ਹੈ ਉਦੋਂ ਉਸ ਦੀ ਪੂਰੀ ਇਨਕੁਆਇਰੀ ਹੁੰਦੀ ਹੈ। ਵਿੱਚ ਵਿੱਚ ਨਿਕਲ ਕੇ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਸਰਬਜੀਤ ਕੌਰ ਦਾ ਜਿਹੜਾ ਪਤੀ ਹੈ ਉਹ ਇੰਗਲੈਂਡ ਦੇ ਵਿੱਚ ਹੈ, ਪਰ ਨੰਬਰਦਾਰ ਦੇ ਦੱਸਣ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਸ ਦਾ ਪਤੀ ਚਾਲੀ ਸਾਲ ਪਹਿਲਾਂ ਇਸ ਦੁਨੀਆ ਨੂੰ, ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ ਸੀ। ਇਥੋਂ ਤੱਕ ਕਿ ਸਰਬਜੀਤ ਕੌਰ ਦੇ ਦੋ ਬੱਚੇ ਹਨ ਜਿਹੜੇ ਵਿਆਹੇ ਹੋਏ ਹਨ ਅਤੇ ਪੋਤਰੀਆਂ ਵੀ ਹਨ। ਜੇਕਰ ਆਪਾਂ ਇਸ ਗੱਲ ਤੇ ਆਈਏ ਕਿ ਉਸ ਦਾ ਵੀਜ਼ਾ ਲੱਗ ਕਿਵੇਂ ਗਿਆ ਅਤੇ ਉਸਨੇ ਜਿਹੜੇ ਭਰਨ ਵਾਲੇ ਕੋਲਮ ਸੀ ਉਹ ਖਾਲੀ ਕਿਉਂ ਛੱਡੇ ਸੀ, ਤੇ ਫਿਰ ਜਿਹੜੀ ਪਾਕਿਸਤਾਨ ਦੀ ਇਮੀਗ੍ਰੇਸ਼ਨ ਹੈ ਤੇ ਉਹਨਾਂ ਨੇ ਇਸ ਦੇ ਨਾਲ ਕੋਈ ਜਵਾਲ ਜਾਂ ਸਵਾਬ ਕਿਉਂ ਨਹੀਂ ਕੀਤਾ, ਕਿਉਂ ਨਹੀਂ ਸਵਾਲ ਕੀਤਾ ਇਸ ਨੂੰ, ਇਹ ਵੀ ਇੱਕ ਵੱਡਾ ਮਸਲਾ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਰਬਜੀਤ ਕੌਰ ਤੇ ਪਾਕਿਸਤਾਨ ਪ੍ਰਸ਼ਾਸਨ ਕੋਈ ਐਕਸ਼ਨ ਲੈਂਦਾ ਹੈ ਜਾਂ ਫਿਰ ਨਹੀਂ। ਇਸ ਬੀਬੀ ਨੇ ਪਾਕਿਸਤਾਨ ਪਹੁੰਚਣ ਲਈ ਗੁਰੂ ਨਾਨਕ ਦੇਵ ਜੀ ਦਾ ਸਹਾਰਾ ਲਿਆ, ਸਿੱਖ ਸੰਗਤਾਂ ਦਾ ਸਹਾਰਾ ਲਿਆ, ਗੁਰਦੁਆਰੇ ਸਾਹਿਬ ਦੀ ਮਰਿਆਦਾ ਨੂੰ ਤੋੜਿਆ। ਕਈ ਵਾਰ ਕਹਾਵਤ ਸੱਚ ਹੋ ਜਾਂਦੀ ਹੈ ਵੀ ਰੱਬ ਜਦੋਂ ਵੀ ਮਾਰਦਾ ਏ ਮੱਤ ਮਾਰਦਾ ਏ, ਤੇ ਇਸ ਬੀਬੀ ਦੀ ਰੱਬ ਨੇ ਸਜ਼ਾ ਵੀ ਮੁਕੱਰਰ ਕਰਤੀ, ਕਿਉਂਕਿ ਇਸ ਨੇ ਪਾਕਿਸਤਾਨ 'ਚ ਕਿਹਾ ਕਿ ਇਸ ਦਾ ਤਲਾਕ ਹੋਇਆ ਏ ਤੇ ਉਹਨਾਂ ਨੇ ਤਾਂ ਨਿਕਾਹ ਦੀ ਆਗਿਆ ਦੇ ਦਿੱਤੀ, ਜਦੋਂ ਕਿ ਇਸ ਦਾ ਪਤੀ ਇੰਗਲੈਂਡ ਵਿੱਚ ਹੈ, ਉਸ ਨੂੰ ਤੇ ਆਪਣੇ ਬੱਚਿਆਂ ਨੂੰ ਪੰਜਾਬ ਛੱਡ ਕੇ ਗਈ ਹੈ। ਪਾਕਿਸਤਾਨ ਦਾ ਕਹਿਣਾ ਹੈ ਕਿ ਇਸ ਨੇ ਗਲਤ ਰਸਤਾ ਚੁਣਿਆ ਇੱਥੇ ਦਾਖਲ ਹੋਣ ਲਈ। ਸਿੱਖ ਸੰਗਤਾਂ ਸਾਡੀ ਸਤਿਕਾਰਯੋਗ ਹੈ, ਇਸ ਵਿੱਚ ਸਾਡੀਆਂ ਮਾਵਾਂ ਭੈਣਾਂ ਆਉਂਦੀਆਂ ਨੇ ਜਿਨ੍ਹਾਂ ਦਾ ਸਤਿਕਾਰ ਤੇ ਹਿਫਾਜ਼ਤ ਕਰਨਾ ਸਾਡਾ ਧਰਮ ਹੈ। ਇਸ ਬੀਬੀ ਨੂੰ ਜਲਦੀ ਵਾਪਸ ਭੇਜਿਆ ਜਾਵੇਗਾ, ਪਰ ਇਸ ਨੇ ਅੱਗੇ ਤੋਂ ਸਿੱਖ ਜਥਿਆਂ ਵਿੱਚ ਜਾਣ ਵਾਲੀਆਂ ਸਾਰੀਆਂ ਬੀਬੀਆਂ ਲਈ ਔਖਾ ਕਰ ਦਿੱਤਾ ਹੈ। ਹਰ ਇੱਕ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਵੇਗਾ ਤੇ ਵੀਜ਼ੇ ਦੇਣ ਤੇ ਸਖਤੀ ਵਰਤੀ ਜਾਵੇਗੀ ਤੇ ਵਾਪਸ ਮੁੜਨ ਤੱਕ ਉਸ ਨੂੰ ਸ਼ੱਕ ਦੇ ਤੌਰ ਤੇ ਦੇਖਣਗੇ ਸਭ। ਬੁੱਢੇ ਵਰੇ ਆਪਣੇ ਤੇ ਕਲੰਕ ਲਵਾ ਹੀ ਲਿਆ। ਇਸ ਦੀ ਆਈਡੀ ਵੀ ਪੋਸਟ ਵਿੱਚ ਹੈ ਇੰਸਟਾ ਦੀ, ਉਸ ਵਿੱਚ ਕਿੰਨੀਆਂ ਸ਼ਰਾਫਤਾਂ ਦਿਖਾਉਂਦੀ ਸੀ ਤੇ ਬਾਇਓ ਵਿੱਚ ਐਡਰੈਸ ਪਾਕਿਸਤਾਨ ਦਾ ਭਰੀ ਬੈਠੀ ਹੈ। ਲੱਖ ਦੀ ਲਾਹਨਤ ਤੇਰੇ ਤੇ, ਸਿੱਖ ਸੰਗਤ ਦੀ ਛਵੀ ਖਰਾਬ ਕਰਨ ਵਾਲੀ ਏ। ਤੇਰੀ ਜ਼ਿੰਦਗੀ ਇਹ ਕੁਝ ਵੀ ਕਰ, ਕਿਤੇ ਵੀ ਜਾ, ਪਰ ਆਪਣੇ ਦਮ ਤੇ ਕਰਨਾ ਸੀ ਤੇ ਸਿੱਧਾ ਜਾਣਾ ਸੀ। ਬੁੱਢੇ ਵਰੇ ਇਸ਼ਕ ਵਿੱਚ ਅੰਨੀ ਹੋਈ ਇਸ ਜਨਾਨੀ ਨੂੰ ਕੱਲ ਰਾਤ ਪਾਕਿਸਤਾਨ ਪੁਲਿਸ ਨੇ ਚੁੱਕ ਲਿਆ। ਕਹਿੰਦੇ ਬੀਬਾ ਤੂੰ ਸਾਨੂੰ ਗੱਪ ਮਾਰਿਆ ਕਿ ਮੇਰੇ ਪੰਜਾਬ ਵਾਲੇ ਘਰ ਵਾਲੇ ਨਾਲ ਤਲਾਕ ਹੋਇਆ ਹੈ, ਉਹ ਵਿਚਾਰਾ ਇੰਗਲੈਂਡ ਵਿੱਚ ਬੈਠਿਆ ਹੈ, ਪਿੱਟੀ ਜਾਂਦਾ ਕਿ ਮੇਰੇ ਨਾਲ ਇੱਕ ਪਾਸਾ ਤਾਂ ਕਰ ਜਾਂਦੀ। ਕਹਿੰਦੇ ਤੂੰ ਆਪਦੀ ਉਮਰ ਸਾਨੂੰ ਘੱਟ ਦੱਸੀ ਹੈ, ਸਾਨੂੰ ਪਤਾ ਹੈ ਚੜ੍ਹਦੇ ਪੰਜਾਬ ਵਿੱਚ ਤੇਰੇ ਪੋਤੇ ਪੋਤੀਆਂ ਵੀ ਹਨ। ਅੱਜ ਦੁਪਹਿਰੇ ਦੋ ਵਜੇ ਸ਼ੇਖੂਪੁਰਾ ਅਦਾਲਤ ਵਿੱਚ ਕੀਤੇ ਜਾਣਗੇ ਦੋਵੇਂ ਮੀਆਂ ਬੀਬੀ ਪੇਸ਼ ਹੋਣਗੇ। ਤੇ ਦੂਜੇ ਪਾਸਿਓਂ ਨਾਸੀਰ ਦੀਆਂ ਪਹਿਲੀਆਂ ਪਤਨੀਆਂ ਨੇ ਵੀ ਰੌਲਾ ਪਾ ਲਿਆ, ਪਿੱਟ ਸਿਆਪਾ, ਕਹਿੰਦੀਆਂ ਸਾਨੂੰ ਘਰ ਦਾ ਸੌਦਾ ਪੱਤਾ ਲਿਆ ਕੇ ਦੇਣ ਵਾਸਤੇ ਤਾਂ ਤੇਰੇ ਕੋਲ ਪੈਸੇ ਹੈ ਨਹੀਂ, ਆ ਤੀਜੀ ਰੰਨ ਨੂੰ ਹੋਰ ਰੋਗ ਲਾ ਲਿਆ। ਉਧਰ ਨੰਬਰਦਾਰ ਨੇ ਕੀਤੀ ਸੀ ਸਰਬਜੀਤ ਨੂੰ ਜਥੇ ਨਾਲ ਭੇਜਣ ਦੀ ਸਿਫਾਰਸ਼। ਐਸਜੀਪੀਸੀ ਮੈਂਬਰ ਗੁਰਪ੍ਰੀਤ ਕੌਰ ਰੂਹੀ ਨੇ ਦਿੱਤੀ ਸਫਾਈ। ਸਿੱਖ ਸ਼ਰਧਾਲੂਆਂ ਦੇ ਜਥੇ ਨਾਲ ਪਾਕਿਸਤਾਨ ਜਾ ਕੇ ਨਿਕਾਹ ਕਰਨ ਵਾਲੀ ਕਪੂਰਥਲੇ ਦੇ ਪਿੰਡ ਅਮਾਨੀਪੁਰ ਦੀ ਔਰਤ ਸਰਬਜੀਤ ਕੌਰ ਦੇ ਮਾਮਲੇ 'ਚ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਸ਼੍ਰੋਮਣੀ ਕਮੇਟੀ ਮੈਂਬਰ ਗੁਰਪ੍ਰੀਤ ਕੌਰ ਰੂਹੀ ਨੇ ਕਿਹਾ ਹੈ ਕਿ ਪਿੰਡ ਦੇ ਨੰਬਰਦਾਰ ਨੇ ਸਰਬਜੀਤ ਕੌਰ ਨੂੰ ਜਥੇ ਨਾਲ ਪਾਕਿਸਤਾਨ ਭੇਜਣ ਦੀ ਸਿਫਾਰਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸ਼ਰਧਾਲੂਆਂ ਨੇ ਨਨਕਾਣਾ ਸਾਹਿਬ ਜਾਣ ਲਈ ਕਪੂਰਥਲੇ ਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਆਪਣੇ ਪਾਸਪੋਰਟ ਤੇ ਹੋਰ ਦਸਤਾਵੇਜ਼ ਜਮ੍ਹਾਂ ਕਰਵਾਏ ਹਨ। ਸਰਬਜੀਤ ਕੌਰ ਨੇ ਵੀ ਉੱਥੇ ਆਪਣੇ ਪਾਸਪੋਰਟ ਜਮ੍ਹਾਂ ਕਰਵਾਇਆ ਸੀ। ਉਸ ਨੇ ਪਿੰਡ ਦੇ ਨੰਬਰਦਾਰ ਨਾਲ ਸੰਪਰਕ ਕੀਤਾ, ਜਿਸ ਨੇ ਉਸ ਦੀ ਪਹਿਚਾਣ ਅਤੇ ਰਿਹਾਇਸ਼ ਦੀ ਪੁਸ਼ਟੀ ਕੀਤੀ। ਫਿਰ ਫਾਈਲ ਸ਼੍ਰੋਮਣੀ ਕਮੇਟੀ ਨੂੰ ਭੇਜੀ ਗਈ। ਉਸ ਨੇ ਸਪਸ਼ਟ ਕੀਤਾ ਕਿ ਸਰਬਜੀਤ ਕੌਰ ਦੀ ਫਾਈਲ ਕਦੇ ਵਾਪਸ ਨਹੀਂ ਆਈ ਤੇ ਨਾ ਹੀ ਇਸ ਤੇ ਕਿਸੇ ਤਰ੍ਹਾਂ ਦਾ ਕੋਈ ਇਤਰਾਜ਼ ਜ਼ਾਹਿਰ ਕੀਤਾ ਗਿਆ ਸੀ। ਰੂਹੀ ਨੇ ਇਹ ਵੀ ਦੱਸਿਆ ਕਿ ਜਦੋਂ ਸਰਬਜੀਤ ਕੌਰ ਜਥੇ ਨਾਲ ਪਾਕਿਸਤਾਨ ਤੋਂ ਵਾਪਸ ਨਾ ਪਰਤੀ ਤਾਂ ਉਹਨਾਂ ਨੇ ਨੰਬਰਦਾਰ ਅਤੇ ਗੁਰਦੁਆਰੇ ਦੇ ਰਿਕਾਰਡ ਕੀਪਰ ਨਾਲ ਉਸ ਦੇ ਘਰ ਜਾ ਕੇ ਜਾਂਚ ਕੀਤੀ ਸੀ। ਇਸ ਦੌਰਾਨ ਸਰਬਜੀਤ ਕੌਰ ਦੇ ਪੁੱਤਰਾਂ ਨੇ ਦੱਸਿਆ ਕਿ ਉਹਨਾਂ ਦਾ ਆਪਣੀ ਮਾਂ ਸਰਬਜੀਤ ਕੌਰ ਨਾਲ ਕੋਈ ਸਬੰਧ ਨਹੀਂ ਹੈ ਤੇ ਉਹ ਪਾਕਿਸਤਾਨ ਤੋਂ ਵਾਪਸ ਨਹੀਂ ਆਈ। ਰੂਹੀ ਨੇ ਕਿਹਾ ਕਿ ਉਹਨਾਂ ਦਾ ਕੰਮ ਸਿਰਫ ਇਹ ਪੁਸ਼ਟੀ ਕਰਨਾ ਸੀ ਕਿ ਯਾਤਰੀ ਸਿੱਖ ਧਰਮ ਨੂੰ ਸਮਰਪਿਤ ਸੀ ਅਤੇ ਪਿੰਡ ਦਾ ਸਥਾਈ ਨਿਵਾਸੀ ਸੀ। ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਅਪਰਾਧਿਕ ਰਿਕਾਰਡਾਂ ਜਾਂ ਹੋਰ ਪਿਛੋਕੜ ਦੀ ਜਾਂਚ ਕਰਨਾ ਪੰਜਾਬ ਅਤੇ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਹੈ। ਪਾਕਿਸਤਾਨ ਵਿੱਚ ਵਿਆਹ ਕਰਨ ਤੋਂ ਬਾਅਦ ਨੂਰ ਹੁਸੈਨ ਬਣਨ ਵਾਲੀ ਸਰਬਜੀਤ ਲਗਭਗ ਨੌਂ ਸਾਲਾਂ ਤੋਂ ਇੰਟਰਨੈਟ ਤੇ ਪਾਕਿਸਤਾਨ ਨੌਜਵਾਨ ਨਾਸੀਰ ਦੇ ਸੰਪਰਕ ਵਿੱਚ ਸੀ। ਇਹ ਅਜਿਹਾ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਵਿੱਚ ਹੁਸ਼ਿਆਰਪੁਰ ਦੀ ਕਿਰਨ ਬਾਲਾ ਵੀ ਜਥੇ ਨਾਲ ਗਈ ਸੀ ਅਤੇ ਇੱਕ ਮੁਸਲਿਮ ਵਿਅਕਤੀ ਨਾਲ ਵਿਆਹ ਕੀਤਾ ਸੀ ਅਤੇ ਵਾਪਸ ਨਹੀਂ ਆਈ। ਦੋ ਹਜ਼ਾਰ ਪੰਦਰਾਂ ਵਿੱਚ ਜਥੇ ਨਾਲ ਪਾਕਿਸਤਾਨ ਗਈ ਸੁਨੀਲ ਵੀ ਆਪਣੇ ਪਰਿਵਾਰ ਨਾਲ ਉੱਥੇ ਹੀ ਵਸ ਗਿਆ। ਸੋ ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।